ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਉਹ ਲੀਜਨਸ ਫੜਨ ਦੀ, ਮੰਨ ਲਓ ਇੱਕ- ਇੱਕ ਸਟਮਕ ਦੀਆਂ ਜਾਂ ਪੇਟ ਦੇ ਵਿੱਚ ਜਾਂ ਫਿਰ ਕੋਲਨ ਦੇ ਵਿੱਚ ਕੋਈ ਪੋਲਿਪ ਹੈ, ਉਹ ਅਰਲੀ ਡਿਟੈਕਟ ਕਰ ਲੈਂਦੇ ਨੇ। ਗੈਸਟ੍ਰੋਐਂਟਰੋਲੋਜੀ ਦੇ ਵਿੱਚ A I ਨੇ ਕਾਫੀ ਜ਼ਿਆਦਾ ਬਦਲਾਵ ਕੀਤਾ ਹੈ। ਨੈਰੋ ਬੈਂਡ ਇਮੇਜਿੰਗ ਆ ਆ ਚੁੱਕੀ ਹੈ, ਪੋਲਿਪ ਡਿਟੈਕਸ਼ਨ ਆ ਚੁੱਕੀ ਹੋਈ ਹੈ, ਰੈਡ ਇਮੇਜਿੰਗ ਆ ਚੁੱਕੀ ਹੋਈ ਹੈ। ਸੋ ਇਹਨਾਂ ਇਮੇਜਿੰਗ ਨਾਲ ਅਸੀਂ ਅਰਲੀ ਡਿਟੈਕਸ਼ਨ ਕਰ ਪਾ ਰਹੇ ਹਾਂ।
ਜਿਸ ਤਰ੍ਹਾਂ ਕਿ ਅੱਜ A I ਦਾ ਜ਼ਮਾਨਾ ਤੇ ਹਰ ਸੈਗਮੈਂਟ ਦੇ ਵਿੱਚ ਹਰ ਸੈਗਮੈਂਟ ਦੇ ਵਿੱਚ A I ਬਹੁਤ ਜ਼ਿਆਦਾ ਯੂਜ਼ ਹੋ ਰਿਹਾ, ਤੇ ਅੱਜ ਟ੍ਰੀਟਮੈਂਟ ਦੇ ਵਿੱਚ ਵੀ A I use ਹੋਣ ਚੁੱਕਾ। ਕਿਸ ਤਰ੍ਹਾਂ ਤੁਹਾਡੇ ਬੋਡੀ ਨੂੰ ਡਾਇਗਨੋਸ ਕਰਦਾ, ਕਿਸ ਤਰ੍ਹਾਂ ਤੁਹਾਡਾ ਟ੍ਰੀਟਮੈਂਟ ਜਿਹੜਾ ਉਹਦੀ ਹੀਲਿੰਗ ਜਿਹੜਾ ਪ੍ਰੋਸੈਸ ਹੈ ਉਹ ਫਾਸਟ ਕਰ ਦਿੰਦਾ ਤੇ ਤੁਹਾਨੂੰ ਪੇਨਲੈਸ ਟ੍ਰੀਟਮੈਂਟ ਤੱਕ ਵੀ ਲਿਜਾਂਦਾ। ਤੇ ਉਹਦੇ ਲਈ ਡਾਕਟਰ ਰਿਸ਼ਭ ਸਰ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਜਿਹੜੀ ਕ੍ਰਾਂਤੀ A I ਦੀ ਹਰ ਫੀਲਡ ਦੇ ਵਿੱਚ ਆਈ ਹੈ, ਅੱਜ ਟੈਕਨੋਲੋਜੀ ਜਿਹੜੀ ਇੰਨੀ ਵੱਧ ਗਈ, ਟ੍ਰੀਟਮੈਂਟ ਤੱਕ ਵੀ A I based ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ?
ਤਾਂ ਆਮ ਡਾਕਟਰ ਰਿਸ਼ਭ ਸਹਿਗਲ, ਆਈ ਮੈਂ ਕੰਸਲਟੈਂਟ ਗੈਸਟ੍ਰੋਐਂਟਰੋਲੋਜਿਸਟ ਤੇ ਹੈਪੇਟੋਲੋਜਿਸਟ ਹਾਂ ਅਮਨਦੀਪ ਮੈਡੀਸਿਟੀ ਦੇ ਵਿੱਚ। ਅ, ਅਸੀਂ ਆਪਾਂ ਅੱਜ ਕੱਲ੍ਹ ਦੇਖ ਰਹੇ ਹੈਗੇ ਹਾਂ ਕਿ ਜੰਕ ਫੂਡ ਨਾਲ ਜਾਂ ਅਲਕੋਹਲ ਜਾਂ ਸਮੋਕਿੰਗ ਨਾਲ ਕਾਫੀ ਜ਼ਿਆਦਾ ਬਿਮਾਰੀਆਂ ਵੱਧ ਰਹੀਆਂ ਹੈ, ਔਰ ਆਪਾਂ ਇਹ ਸਾਡੇ ਕੋਲ ਅੱਜ ਕੱਲ੍ਹ ਇਹ ਟੂਲਸ ਆ ਚੁੱਕੇ ਹੋਏ ਨੇ ਜਿਹਦੇ ਵਿੱਚ A I ਦੀ ਮਦਦ ਨਾਲ ਅਸੀਂ ਅਰਲੀ ਡਿਟੈਕਟ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਇਹ ਦੇਖਦੇ ਹਾਂ ਕਿ ਨਾਰਮਲ ਆਪਾਂ ਐਂਡੋਸਕੋਪੀ ਜਾਂ ਕੋਲੋਨੋਸਕੋਪੀ ਕਰਦੇ ਹਾਂ, ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਉਹ ਲੀਜਨਸ ਫੜਨ ਦੀ, ਮੰਨ ਲਓ ਇੱਕ ਇੱਕ ਸਟਮਕ ਦੀਆਂ ਜਾਂ ਪੇਟ ਦੇ ਵਿੱਚ ਜਾਂ ਫਿਰ ਕੋਲਨ ਦੇ ਵਿੱਚ ਕੋਈ ਪੋਲਿਪ ਹੈ, ਉਹ ਅਰਲੀ ਡਿਟੈਕਟ ਕਰ ਲੈਂਦੇ ਨੇ। ਉਹਨਾਂ ਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਜੋ ਛੋਟੀ ਚੀਜ਼ ਹੈ, ਅਸੀਂ ਨੈਰੋ ਬੈਂਡ ਇਮੇਜਿੰਗ ਵੀ ਕਰਦੇ ਹਾਂ, ਜਿਹਦੇ ਕਾਰਨ ਬਹੁਤ ਅਰਲੀ ਸਟੇਜ ਦੇ ਕੈਂਸਰਸ ਅਸੀਂ ਇੱਕ ਬੈ ਇਮੇਜਿੰਗ ਦੀ ਉਹਦਾ ਕਲਰ ਚੇਂਜ ਕਰਕੇ ਦੇਖਦੇ ਹਾਂ ਉਹਦਾ ਵੈਸਲਸ ਦਾ ਪੈਟਰਨ ਕੀ ਹੈ, ਜਿਹਦੇ ਕਾਰਨ ਬਹੁਤ ਅਰਲੀ ਸਟੇਜ ਦੇ ਵਿੱਚ ਸਾਨੂੰ ਕੈਂਸਰ ਮਿਲ ਜਾਂਦਾ, ਜਿਹਦੇ ਕਾਰਨ ਪੇਸ਼ੈਂਟ ਨੂੰ ਅਸੀਂ ਕਿਉਰ ਵੀ ਕਰ ਸਕਦੇ ਹਾਂ ਕੈਂਸਰ ਤੋਂ। ਇਨ ਦਾ ਪਾਸ ਪਾਸ ਦੇ ਵਿੱਚ ਉਹ ਵੱਧ ਜਾਂਦਾ ਸੀਗਾ, ਫਿਰ ਅਸੀਂ ਕੀਮੋ ਦਿੰਦੇ ਸੀਗੇ। ਸੋ ਅਸੀਂ ਇਹ ਦੇਖ ਰਹੇ ਹਾਂ ਕਿ ਗੈਸਟ੍ਰੋਐਂਟਰੋਲੋਜੀ ਦੇ ਵਿੱਚ A I ਨੇ ਕਾਫੀ ਜ਼ਿਆਦਾ ਬਦਲਾਵ ਕੀਤਾ। ਨੈਰੋ ਬੈਂਡ ਇਮੇਜਿੰਗ ਆ ਆ ਚੁੱਕੀ ਹੈ, ਪੋਲਿਪ ਡਿਟੈਕਸ਼ਨ ਆ ਚੁੱਕੀ ਹੋਈ ਹੈ, ਰੈਡ ਇਮੇਜਿੰਗ ਆ ਚੁੱਕੀ ਹੋਈ ਹੈ। ਸੋ ਇਹਨਾਂ ਇਮੇਜਿੰਗ ਨਾਲ ਅਸੀਂ ਅਰਲੀ ਡਿਟੈਕਸ਼ਨ ਕਰ ਪਾ ਰਹੇ ਹਾਂ।
ਜੇ ਗੱਲ ਕਰੀਏ ਕਿ ਜੇ ਗੱਲ ਕਰੀਏ ਕਿ ਬਿਮਾਰੀ ਦੀ, ਸਭ ਤੋਂ ਪਹਿਲਾਂ ਬਿਮਾਰੀ ਜੇ ਗੈਸਟ੍ਰੋ ਰਿਲੇਟਡ ਸਾਨੂੰ ਸਿੰਪਟਮ ਪ੍ਰੋਬਲਮ ਆਉਂਦੀਆਂ ਤੇ ਉਸ ਤੋਂ ਬਾਅਦ ਸਾਨੂੰ ਨਵੀਂ ਨਵੀਆਂ ਬਿਮਾਰੀਆਂ ਇੰਟਰੋਡਿਊਸ ਹੋਣੀ ਸ਼ੁਰੂ ਹੋ ਜਾਂਦੀਆਂ। ਜੇ ਸਮੇਂ ਰਹਿੰਦੇ ਆਪਾਂ ਇਹਨਾਂ ਦੇ ਉੱਤੇ ਧਿਆਨ ਦਈਏ ਤੇ ਵੱਡੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ?
ਬਿਲਕੁਲ, ਡੈਫੀਨੇਟਲੀ। ਅਗਰ ਆਪਾਂ ਦੇਖੀਏ ਕਿ ਅ, ਜੇ ਸਾਡਾ ਖਾਣ ਪੀਣ ਠੀਕ ਰਵੇ, ਅਸੀਂ ਸਮੋਕਿੰਗ, ਅਲਕੋਹਲ, ਰਿਫਾਈਨਡ ਕਾ ਮੈਦਾ, ਤਲਿਆ ਅਵੋਇਡ ਕਰੀਏ, ਮੋਟਾਪਾ ਅਵੋਇਡ ਕਰੀਏ, ਤਾਂ ਬਾਅਦ 'ਚ ਹੋਣ ਵਾਲੀ ਬਿਮਾਰੀਆਂ ਜਿਵੇਂ ਕਿ ਲੀਵਰ ਸਰੋਸਿਸ, ਜਿਵੇਂ ਕਿ ਪੈਂਕਰੀਆਸ ਕ੍ਰੋਨਿਕ ਪੈਂਕਰੀਆਟਾਈਟਸ, ਜਿਵੇਂ ਕਿ ਪੇਟ ਦੇ ਕੈਂਸਰ, ਆਂਤੜੀਆਂ ਦੇ ਕੈਂਸਰ, ਡੈਫੀਨੇਟਲੀ ਉਸ ਤੋਂ ਬਚ ਸਕਦੇ ਹਾਂ।
ਸਰ, ਇਹ ਤੇ ਹੋ- ਕ- ਬਹੁਤ ਮੁਸ਼ਕਿਲ ਹੈਗਾ ਕਿ ਮੈਦੇ ਤੋਂ ਬਚ ਜਾਈਏ ਅੱਜ ਕੱਲ੍ਹ, ਕਿਉਂਕਿ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੈਗਾ ਕਿ ਇਸ ਤਰ੍ਹਾਂ ਜੰਕ ਫੂਡ ਇੱਕ ਪਾਰਟ ਆਫ ਜਿਹੜੇ ਡਾਈਟ ਦਾ ਬਣ ਚੁੱਕਿਆ ਹੈ। ਪਰ ਉਹ ਜੰਕ ਫੂਡ ਲੈਣ ਤੋਂ ਬਾਅਦ ਆਪਣੇ ਆਪ ਨੂੰ ਕਿਉਰ ਕੀਤਾ ਜਾਵੇ, ਉਹਦੇ ਲਈ ਕੀ ਟ੍ਰੀਟਮੈਂਟ ਕਿਸ ਤਰ੍ਹਾਂ ਕਰਨਾ ਚਾਹੀਏ ਜਾਂ
ਫੂਡ ਤੋਂ ਬਾਅਦ ਦੇਖੋ, ਮੈਂ ਤਾਂ ਹਜੇ ਵੀ ਪਹਿਲਾ ਪੁਆਇੰਟ ਇਹੀ ਹੁੰਦਾ ਕਿ ਅਸੀਂ ਅਵੋਇਡ ਕਰਨ ਨੂੰ ਕਹਿੰਦੇ ਕਿ ਜਿੰਨਾ ਅਵੋਇਡ ਪੋਸੀਬਲ ਹੈ ਉਹ ਕਰੋ। ਅਸੀਂ ਉਹਨੂੰ ਰਿਕਮੈਂਡ ਨਹੀਂ ਕਰਦੇ, ਕਿਉਂਕਿ ਤਾਂ ਹੀ ਇਸੀ ਇਸੀ ਜੰਕ ਫੂਡ ਕਾਰਨ ਹੀ ਹੁਣ ਇੰਨੀਆਂ ਪੇਟ ਦੀਆਂ ਬਿਮਾਰੀਆਂ ਵੱਧ ਰਹੀਆਂ ਜੋ ਕਿ ਪਹਿਲਾਂ ਨਹੀਂ ਹੁੰਦੀਆਂ ਸੀਗੀਆਂ। ਫਿਰ ਵੀ ਜੇ ਅਗਲਾ ਖਾ ਰਿਹਾ ਜਾਂ ਅਗਲਾ ਕਹਿੰਦਾ ਮੇਰੀ ਮਜਬੂਰੀ ਹੈ ਯਾਰ ਕਿ ਮੈਨੂੰ ਸੋ- ਮੈਂ ਸੁਸਾਇਟੀ 'ਚ ਜਾਂਦਾ, ਮੈਨੂੰ ਫਰੈਂਡਸ ਨਾਲ ਜਾਣਾ ਪੈਂਦਾ, ਤਾਂ ਅਸੀਂ ਕਹਿੰਦੇ ਫਿਰ ਰੈਗੂਲਰ ਮੋਨੀਟਰਿੰਗ ਕਰੋ, ਆਪਣੀ ਰੈਗੂਲਰ ਮੋਨੀਟਰਿੰਗ ਕਰੋ ਆਪਣੇ ਆਪ ਆਪਣੇ ਰੈਗੂਲਰ। ਆਪਾਂ ਥ੍ਰੀ ਟੂ ਸਿਕਸ ਮੰਥਸ ਬਾਅਦ ਕੁਝ ਆਪਣੇ ਬੇਸਿਕ ਸੀ ਬੀ ਸੀ ਹੋ ਗਿਆ, ਐਲ ਐਫ ਟੀ ਹੋ ਗਿਆ, R F T, blood test ਕਰਵਾਉਂਦੇ ਰਹੀਏ ਔਰ ਆਪਣੇ ਆਪ ਨੂੰ ਫਿਟ ਰੱਖੀਏ, ਮੋਟਾ ਨਾ ਹੋਣ ਦਈਏ, ਸੈਰ ਕਰੀਏ ਔਰ ਕੋਸ਼ਿਸ਼ ਕਰੀਏ ਕਿ ਜੇ ਆਪਾਂ ਕਦੀ ਕੋਈ ਚੀਜ਼ ਸੇਵਨ ਕੀਤਾ ਹੈ ਤਾਂ ਫਿਰ ਉਹਨੂੰ ਆਪਾਂ ਉਹਨੂੰ ਇੱਕ ਟਾਈਮ ਦਈਏ ਤਾਂ ਕਿ ਬੋਡੀ ਇਮਿਊਨਿਟੀ ਉਹਨੂੰ ਹੀਲ ਕਰੇ, ਅਤੇ ਨਾਲ ਆਪਾਂ ਐਕਸਟਰਾ ਡਾਈਟ ਦੇ ਵਿੱਚ ਫਰੈਸ਼ ਵੈਜੀਟੇਬਲਸ, ਫਰੈਸ਼ ਫਰੂਟਸ ਲਈਏ, ਪ੍ਰੋਟੀਨ ਲਈਏ ਡਾਈਟ ਦੇ ਵਿੱਚ। ਅਗਲੀ ਚੀਜ਼, ਜੇ ਸਾਨੂੰ ਕੁਛ ਵੀ ਲੱਗਦਾ ਹੈ ਤਾਂ ਫਿਰ ਸਾਡੀ ਗੱਲ ਆਉਂਦੀ ਸਕਰੀਨਿੰਗ ਦੀ, ਕਿ ਅਸੀਂ ਆਪਣੇ ਆਪ ਨੂੰ ਜੇ ਸਾਨੂੰ ਲੱਗਦਾ ਕਿ ਅਸੀਂ ਇੰਨਾ ਕੁਛ ਫੋਲੋ ਨਹੀਂ ਕਰ ਪਾ ਰਹੇ, ਅਸੀਂ ਮੋਟੇ ਹੋਈ ਜਾ ਰਹੇ ਹਾਂ, ਨਹੀਂ ਅਲਕੋਹਲ ਦਾ ਸੇਵਨ ਵੱਧ ਰਿਹਾ, ਜੋ ਕਿ ਅਸੀਂ ਕਹਿ ਰਹੇ ਹਾਂ ਕਿ ਅਵੋਇਡ ਕਰਨਾ ਚਾਹੀਦਾ, ਨਹੀਂ ਪੋਸੀਬਲ ਤਾਂ ਫਿਰ ਅਸੀਂ ਕਹਿੰਦੇ ਸਕਰੀਨਿੰਗ ਜਲਦੀ ਕਰ ਲਓ, ਸਵੇਰੇ ਅਲਟਰਾਸਾਊਂਡ ਕਰਾ ਲਓ ਦੇਖਣ ਲਈ ਯਾਰ ਕੋਈ ਹੁਣ ਤੰਗ ਤਾਂ ਨਹੀਂ ਹੋ ਰਿਹਾ, ਤਾਂ ਕਿ ਫਿਰ ਜਦੋਂ ਪਤਾ ਲੱਗ ਜਾਂਦਾ ਕਿ ਮੈਂ ਤੰਗ ਹੋ ਰਿਹਾ ਤਾਂ ਉਹ ਪੇਸ਼ੈਂਟ ਅਸੀਂ ਦੇਖਿਆ ਆਪਣੇ ਆਪ ਹੀ ਉਹ ਘਟਾ ਦਿੰਦਾ।
ਜਿਵੇਂ ਕਿ ਟੈਸਟ ਜਿਹੜੇ ਆ, ਟੈਸਟਿੰਗ ਜਿਹੜੀ ਹੁੰਦੀ ਆ, ਉਹ ਆਪਣੇ ਆਪ ਦੀ ਬੋਡੀ ਦੀ ਐਨਾਲਾਈਸਿਸ ਹੁੰਦੀ ਹੈ, ਜਿਸ ਕਰਕੇ ਇੱਕ ਹਿਸਾਬ ਨਾਲ ਕਹਿ ਦਈਏ ਤੇ ਇੱਕ ਦਰਪਣ ਹੈ ਜੇ ਕਿ ਦਿਖਾ ਦਿੰਦਾ ਤੁਹਾਡੇ ਸਰੀਰ ਦੇ ਵਿੱਚ ਕਿਹੜੀਆਂ ਕਮੀਆਂ, ਜਿਹਨੂੰ ਸਮੇਂ ਰਹਿੰਦੇ ਉੱਤੇ ਰੋਕ ਲਿੱਤਾ ਜਾਵੇ।
ਬਿਲਕੁਲ ਬਿਲਕੁਲ ਸਾਨੂੰ
ਤੇ ਹੁਣ A I technology ਆਉਣ ਦੇ ਨਾਲ ਇਹ ਜਿਹੜੀ ਸਕਰੀਨਿੰਗ ਹੈ ਹੋਰ ਜ਼ਿਆਦਾ ਐਡਵਾਂਸ ਹੋ ਗਈ ਹੈ।
ਡੈਫੀਨੇਟਲੀ A I screen ਅਸੀਂ ਦੇਖਦੇ ਹੈਗੇ ਹਾਂ ਕਿ ਕੁਛ ਚੀਜ਼ਾਂ ਜਿਹੜੀਆਂ ਸਾਡੀ ਨਜ਼ਰ ਤੋਂ ਪੁਰਾਣੇ ਡਾਕਟਰਸ ਜਿਹਦੇ ਜਦ A I ਨਹੀਂ ਸੀਗਾ ਨਜ਼ਰ ਤੋਂ ਨਿਕਲ ਜਾਂਦੀਆਂ ਸੀ, A I ਸਾਡੀ ਉੱਧਰ ਅੱਖ ਕਰਦਾ ਕਿ ਇੱਧਰ ਨੋਟਿਸ ਕਰੋ, ਉਹਨੂੰ ਮਿਸ ਨਾ ਕਰੋ। ਜਿਵੇਂ ਅਸੀਂ ਪ੍ਰੋਸੀਜਰ ਕਰਦੇ ਹਾਂ ਤਾਂ ਉਹ ਡਿਟੈਕਸ਼ਨ ਸਾਡੀ ਫਾਸਟ ਕਰਦਾ ਔਰ ਡ ਜਲਦੀ ਫਾਸਟ ਡਿਟੈਕਸ਼ਨ ਹੋਏਗੀ, ਓਬਵੀਅਸਲੀ ਟਰੀਟਮੈਂਟ ਜਲਦੀ ਹੋਏਗਾ ਔਰ ਪੇਸ਼ੈਂਟ ਠੀਕ ਹੋਏਗਾ।
ਇੱਕ ਹੈਲਦੀ ਪਰਸਨ ਨੂੰ ਆਪਣੀ ਹੈਲਦੀ ਫਿਜ਼ੀਕਲੀ ਹੈਲਦੀ ਬੋਡੀ ਲਈ ਕਿੰਨੇ ਕੁ ਚਿ- ਚਿਰਾਂ ਬਾਅਦ ਇੱਕ ਡਾਇਗਨੋਸ, ਸੈਲਫ ਡਾਇਗਨੋਸ ਜ਼ਰੂਰ ਕਰਵਾ ਲੈਣਾ ਚਾਹੀਦਾ?
ਨਹੀਂ, ਦੇਖੋ, ਅਗਰ ਜੇ ਫੋਰਟੀ ਤੋਂ ਲੈ ਘੱਟ ਹੈ ਤਾਂ ਉਹਨੂੰ ਕੋਈ ਦਿੱਕਤ ਨਹੀਂ ਹੈ ਔਰ ਕੋਈ ਅਲਕੋਹਲ ਸਮੋਕਿੰਗ ਨਹੀਂ ਹੈ, ਡਾਈਟ ਠੀਕ ਚੱਲ ਰਹੀ ਹੈ, ਮੋਟਾ ਨਹੀਂ ਹੈ, ਘਰ ਦੇ ਵਿੱਚ ਡਾਇਬਟੀਜ਼ ਦੀ ਹਿਸਟਰੀ ਨਹੀਂ ਹੈ, ਫਿਰ ਤਾਂ ਕੋਈ ਦਿੱਕਤ ਨਹੀਂ। ਫੋਰਟੀ ਤੋਂ ਬਾਅਦ ਜੇ ਪੇਸ਼ੈਂਟ ਨੂੰ ਲੱਗਦਾ ਹੈ ਕਿ ਜੰਕ ਫੂਡ ਲੈ ਰਿਹਾ, ਸ਼ੂਗਰ ਹੈ, ਘਰ ਦੇ ਵਿੱਚ ਕੈਂਸਰ ਦੀ ਹਿਸਟਰੀ ਹੈ, ਮੋਟਾ ਹੋਈ ਜਾ ਰਿਹਾ, ਫਿਰ ਅਸੀਂ ਰਿਕਮੈਂਡ ਕਰਦੇ ਹਾਂ ਹਰ ਛੇ ਮਹੀਨੇ ਦੇ ਵਿੱਚ ਇੱਕ ਬੇਸਿਕ ਪੈਰਾਮੀਟਰ ਚੈੱਕ ਕਰਾਵੇ। ਜੇ ਉਹ ਠੀਕ ਆਉਂਦੇ ਨੇ ਤਾਂ ਉਹ ਪੇਸ਼ੈਂਟ ਵੀ ਠੀਕ ਰਹਿੰਦਾ, ਫਿਰ ਆਪਾਂ ਉਹਨੂੰ ਇੱਕ ਸਾਲ 'ਤੇ ਲੈ ਜਾਂਦੇ ਹਾਂ ਵੀ ਇੱਕ ਸਾਲ ਬਾਅਦ ਟੈਸਟ ਕਰਾ ਲੇ ਦੁਬਾਰਾ।
ਤੇ ਜੇ ਕੋਈ ਡਾਇਗਨੋਸ ਹੋ ਜਾਂਦਾ ਤਾਂ ਉਹਦਾ ਟਰੀਟਮੈਂਟ ਜਿਹੜਾ ਉਹ ਹੀਲਿੰਗ ਪ੍ਰੋਸੈਸ ਕਿੰਨਾ ਕੁ ਟਾਈਮ ਰਹਿੰਦਾ ਹੈ ਉਹਦਾ?
ਤਾਂ ਫਿਰ ਉਹ ਡਿਪੈਂਡ ਕਰਦਾ ਬਿਮਾਰੀ ਕਿਹੜੀ ਹੈ। ਕੁਛ ਬਿਮਾਰੀਆਂ ਹੁੰਦੀਆਂ ਬਿਲਕੁਲ ਉਹ ਇੱਕ ਦੋ ਮਹੀਨੇ 'ਚ ਠੀਕ ਹੋ ਜਾਂਦੀਆਂ, ਕੁਛ ਬਿਮਾਰੀਆਂ ਛੇ ਮਹੀਨੇ ਤੋਂ ਸਾਲ ਲੈਂਦੀਆਂ। ਸੋ ਡਿਪੈਂਡ ਕਰਦਾ ਬਿਮਾਰੀ ਕਿਹੜੀ ਹੈ। ਜਾਂ ਲੀਵਰ ਤੋਂ ਲੈ ਕੇ ਚੱਲੀਏ, ਫੈਟੀ ਲੀਵਰ ਰਿਵਰਸ ਹੁੰਦੇ ਹੁੰਦੇ ਛੇ ਮਹੀਨੇ ਤੋਂ ਸਾਲ ਲੱਗ ਜਾਂਦੇ ਨੇ ਜੇ ਪ੍ਰੋਪਰ ਦਵਾਈ ਅਤੇ ਪ੍ਰੀਕੋਸ਼ਨ ਲਿੱਤੇ ਜਾਣ। ਜੇ ਲੀਵਰ ਸਰੋਸਿਸ ਹੋ ਜਾਂਦਾ, ਫਿਰ ਅਸੀਂ ਉਹਨੂੰ ਫਿਰ ਉਹਨੂੰ ਰਿਵਰਸ ਕਰਨਾ ਮੁਸ਼ਕਿਲ ਹੋ ਜਾਂਦਾ, ਫਿਰ ਅਸੀਂ ਉਹਨੂੰ ਕੰਟਰੋਲ ਕਰਦੇ ਹਾਂ।
ਇਹ ਜਾਂਦੇ ਜਾਂਦੇ ਇੱਕ ਆਖਰੀ ਤੁਹਾਡੇ ਕੋਲ ਟਿਪਸ ਕੁਛ ਸਾਡੇ ਦਰਸ਼ਕਾਂ ਲਈ, ਜਿਸ ਕਰਕੇ ਆਪਣੀ ਬਾਡੀ ਨੂੰ ਹੈਲਥੀ ਰੱਖਣ, ਕਿਉਂਕਿ ਗੈਸਟਰੋ ਜਿਹੜੀ ਹੈ ਉਹ ਆਪਣੇ ਸਰੀਰ ਦਾ ਨਿਰਮਾਣ ਵੀ ਕਰਦੀ ਹੈ ਅਤੇ ਬਿਮਾਰੀਆਂ ਵੀ ਉੱਥੋਂ ਹੀ ਨਿਕਲਦੀਆਂ ਨੇ, ਤੇ ਕਿਹੜੇ ਕਰੀਏ ਕਿ ਸਰੀਰ ਬਣੇ, ਬਿਮਾਰੀ ਨਾ ਬਣੇ?
ਦੇਖੋ, ਇਹ ਇਹ 'ਚ ਪਹਿਲੀ ਚੀਜ਼ ਅਸੀਂ ਕਵਾਂਗੇ ਪਹਿਲਾਂ ਪਹਿਲਾਂ ਡਾਈਟ ਠੀਕ ਰੱਖਣ। ਡਾਈਟ ਦੇ ਵਿੱਚ ਰਿਫਾਈਨਡ ਕਾ ਮੈਦਾ, ਤਲਿਆ, ਮਿੱਠਾ, ਸੋ ਮਿੱਠਾ ਘਟਾਇਆ ਜਾਵੇ। ਚੌਥੀ ਚੀਜ਼ ਅਲਕੋਹਲ, ਸਮੋਕਿੰਗ, ਇਹਦਾ ਪਰਹੇਜ਼ ਕੀਤਾ ਜਾਵੇ। ਫਿਰ ਅਸੀਂ ਕਹਿੰਦੇ ਹਾਂ ਕਿ ਐਟਲੀਸਟ ਹਫ਼ਤੇ ਦੇ ਵਿੱਚ ਪੰਜ ਦਿਨ ਅੱਧਾ ਘੰਟਾ ਸੈਰ ਕੀਤੀ ਜਾਵੇ ਔਰ ਆਪਣੇ ਆਪ ਨੂੰ ਮੋਟਾ ਨਾ ਹੋਣ ਦਿੱਤਾ ਜਾਵੇ। ਹੈਲਦੀ ਫੂਡ ਲਿੱਤਾ ਜਾਵੇ, ਫਰੂਟਸ ਲਿੱਤੇ ਜਾਣ, ਵੈਜੀਟੇਬਲਸ ਲਿੱਤੇ ਜਾਣ, ਸੈਲਡ ਲਿੱਤਾ ਜਾਵੇ। ਔਰ ਥੋੜ੍ਹਾ ਜਿਹਾ ਇਹ ਵੀ ਹੈ ਕਿ ਜੇ ਸਟ੍ਰੈਸ ਦਾ ਮਾਹੌਲ ਹੈ ਕੰਮ ਕਾਰਨ ਜਾਂ ਕਿਸੇ ਕਾਰਨ, ਤਾਂ ਮੈਡੀਟੇਸ਼ਨ ਜਾਂ ਯੋਗਾ ਦੀ ਵੀ ਹੈਲਪ ਲਿੱਤੀ ਜਾ ਸਕਦੀ ਹੈ। ਸੋ ਆਪਾਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਫੋਲੋ ਕਰਨ ਤਾਂ ਕਿ ਲੋਕਾਂ ਨੂੰ ਦਵਾਈ ਦੀ ਲੋੜ ਨਾ ਪਵੇ, ਉਹ ਹੈਲਦੀ ਲੀਵਰ ਰਵੇ ਅਤੇ ਹੈਲਦੀ ਲਾਈਫ ਲਵੇ ਉਹਨਾਂ।
ਤੇ ਸਨ ਡਾਕਟਰ ਰਿਸ਼ਭ ਸਹਿਗਲ, ਜਿਨ੍ਹਾਂ ਕਿ ਦੱਸਿਆ ਕਿ ਸਾਡੀ ਬਾਡੀ ਨੂੰ ਹੈਲਥੀ ਰੱਖਣ ਲਈ ਸਭ ਤੋਂ ਪਹਿਲਾਂ ਸਾਡੀ ਇੰਟੈਸਟਾਈਨ ਨੂੰ ਹੈਲਥੀ ਰੱਖਣਾ ਪਏਗਾ। ਇੰਟੈਸਟਾਈਨ ਨੂੰ ਹੈਲਥੀ ਰੱਖਣ ਲਈ ਜੰਕ ਫੂਡ ਅਵਾਇਡ ਕਰਨਾ ਪਏਗਾ। ਜੇ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੈਗਾ ਕਿ ਜੰਕ ਫੂਡ ਸਾਨੂੰ ਬਾਰ-ਬਾਰ ਲੈਣਾ ਪੈਂਦਾ, ਤਾਂ ਉਹਦੇ ਲਈ ਸਾਨੂੰ ਪ੍ਰੀਕੋਸ਼ਨ ਵੀ ਆਪਣੇ ਆਪ ਹੀ ਲੈਣੀ ਪਏਗੀ। ਜੇ ਅਸੀਂ ਜੰਕ ਫੂਡ ਲੈਤਾ ਤਾਂ ਉਹਦੀ ਪ੍ਰੀਕੋਸ਼ਨ ਵੀ ਲੈਣੀ ਪਏਗੀ। ਸਾਡੀ ਡਾਈਟ ਦੇ ਵਿੱਚ ਜਿਹੜੇ ਆ ਗ੍ਰੀਨ ਵੈਜੀਟੇਬਲਸ, ਉਹਨੂੰ ਇਨਕਰੀਜ਼ ਕਰਨਾ ਪਏਗਾ। ਤੇ ਟਿਪਸ ਜਿਹੜੀਆਂ ਛੋਟੀ ਛੋਟੀਆਂ ਬਹੁਤ ਵੱਡੀਆਂ ਕੰਮ ਆਉਣ ਵਾਲੀਆਂ, ਕਿਉਂਕਿ ਜੇ ਤੁਹਾਡਾ ਲੀਵਰ ਤੇ ਜੇ ਤੁਹਾਡੀ ਇੰਟੈਸਟਾਈਨ ਸਹੀ ਰਹੇਗੀ, ਤੁਹਾਡਾ ਪੇਟ ਸਹੀ ਰਹੇਗਾ, ਤਾਂ ਤੁਹਾਡੇ ਸਰੀਰ 'ਚ ਆਉਣ ਵਾਲੀਆਂ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਨੂੰ ਰੋਕਿਆ ਜਾ ਸਕਦਾ ਹੈ। ਤੇ ਇਸ ਤਰ੍ਹਾਂ ਦੀ ਟਿਪਸ ਲਈ ਅ, ਜੁੜੋ Live Bharat ਨਾਲ। ਫਿਰ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ ਬ- ਬਣਾ ਜੁੜਾਂਗੇ ਤੁਹਾਡੇ ਨਾਲ। ਜੈ ਹਿੰਦ, ਜੈ ਭਾਰਤ।